ਆਹ ਕਰਦੇ ਪਏ?
ਇਹ ਇਹ ਮੈਂ ਉੱਥੇ ਜਿਹੜੀ ਯੂਵੀ ਸ਼ੀਟਾਂ ਨਹੀਂ ਪਈਆਂ ਸੀਗੀਆਂ, ਉਹ ਲੈ ਕੇ ਆਈ ਆ ਤੇ ਇਹ ਤੇ ਮੀਂਹ ਦੇ ਪਾਣੀ ਨਾਲ ਖਰਾਬ ਜਿਹੀਆਂ ਹੋ ਗਈਆਂ।
ਹੂੰ
ਹੁਣ ਮੈਂ ਸਾਫ਼ ਕਰਕੇ ਇਹਨਾਂ ਦੀ ਇੱਕ ਚੀਜ਼ ਬਣਾਉਣੀ ਹੈ।
ਹੂੰ ਕੀ?
ਸਰਪ੍ਰਾਈਜ਼। ਇਹਦਾ ਬਣਾਵਾਂਗੇ ਆਪਾਂ ਛੋਟਾ ਜਿਹਾ ਪੋਟ ਬਣਾ ਕੇ ਨਾ, ਉਹਦੇ ਚ ਫਲਾਵਰ ਲਾਵਾਂਗੇ, flower pot ਬਣਾਵਾਂਗੇ।
ਹੂੰ ਹੂੰ
Yes, are you excited?
No.
No, but I am excited.
ਹੂੰ
ਆ ਤਾਂ ਗੰਦਾ ਹੀ ਬੜਾ ਹੋ ਗਿਆ। ਓ ਮਾਈ ਗॉड, ਇਹ ਤਾਂ ਧੋਣਾ ਪੈਣਾ ਹੈ।
ਹੂੰ ਤੋ ਆਇਓ।
ਓ ਮਾਈ ਬੈਡ ਲੱਕ।
ਇੱਕ ਬਣਾਉਣਾ ਕਿਹੜਾ?
ਆਈਆਂ ਅੱਜ ਟਾਈਮ ਨਾਲ ਸਿੱਧੀਆਂ।
ਚੌਰਸ, ਗੋਲ, ਕਿਹੜਾ ਬਣਾਉਣਾ?
ਆਪਾਂ ਸਾਰੇ ਵਧਾਵਾਂਗੇ, ਬਣਾਵਾਂਗੇ ਤੇ ਕੋਨਾ ਵੀ ਬਣ ਜਾਊਗਾ ਤੇ ਚੌਰਸ ਵੀ ਬਣ ਜਾਊ।
ਗੋਲ ਤਾਂ ਨਹੀਂ ਬਣਦਾ।
ਗੋਲ ਨਹੀਂ ਬਣਨਾ ਕਾਕਾ, ਬਣ ਵੀ ਸਕਦਾ ਪਰ ਉਹਦੇ ਚ ਮਿਹਨਤ ਬਹੁਤ ਲੱਗੂ, ਇੰਨੇ ਕਾਰੀਗਰ ਆਪਾਂ ਨਹੀਂ ਹੈਗੇ।
ਹੂੰ ਤੇ ਚਿਪਕਾਉਣਾ ਕਿੰਦੇ ਨਾਲ ਇਹਨੂੰ?
This is ਥੋੜਾ ਜਿਹਾ ਹੀ ਬਣ ਜੂਗਾ ਨਾ ਮੈਨੂੰ ਲੱਗਦਾ।
ਇਹ ਗਰਮੀ ਬੜੀ ਇਹਦਾ।
ਗਰਮ
ਯੈਸ, ਵੇਟਰ।
ਹਜੇ ਤਾਂ ਆਪਾਂ ਖਰਾਬ ਹੀ ਕਰਨਾ, ਪਤਾ ਨਹੀਂ ਆਪਣੀ ਕਾਮਯਾਬ ਹੁੰਦੀ ਕਿ ਨਹੀਂ ਤਰਕੀਬ।
ਨੋ ਪ੍ਰਮੋਸ਼ਨ।
ਖੁਸ਼ ਆਓ ਤੇ ਉਹ ਉੱਪਰ ਪਿਆ ਹੋਇਆ ਚੌਰਸ ਵੂਡਨ ਜੀ ਦਾ, ਉਹ ਪੋਟ ਚੱਕ ਕੇ ਲਿਆਓ, ਉਹਦਾ ਮੇਜ਼ਰਮੈਂਟ ਲੈ ਲੈਂਦੇ, ਉੱਦਾਂ ਬਣਾਵਾਂਗੇ।
ਹੂੰ Okay. This one. Not this one.
ਤੇ ਇੱਥੇ ਸਰਦਾਰ ਸਾਹਿਬ ਆ ਗਏ ਸੀ ਤੇ ਉਹ ਮੇਜ਼ਰਮੈਂਟ ਕਰਕੇ ਸਾਨੂੰ ਚੌਰਸ ਪੀਸਸ ਕੱਟ ਕੇ ਦੇ ਰਿਹਾ ਸੀ। ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਤਰ੍ਹਾਂ ਮੇਜ਼ਰਮੈਂਟ ਕਰਕੇ ਦੋ ਤਿੰਨ ਵਾਰੀ ਇਸ ਤਰ੍ਹਾਂ ਬਲੇਡ ਮਾਰ ਕੇ ਤੇ ਬਾਅਦ ਵਿੱਚ ਉਤਾਰ ਦਿਓ। ਤੇ ਉਹ ਬੜਾ ਹੀ ਸੋਹਣੀ ਕਟਿੰਗ ਹੋ ਰਹੀ ਸੀਗੀ। ਤੇ ਅੱਜ ਅਸੀਂ ਬਣਾ ਰਹੇ ਹਾਂ flower pot. ਬੜੇ ਦਿਨਾਂ ਦੀ ਮੇਰੀ ਰੀਝ ਸੀ flower pot ਬਣਾਉਣ ਦੀ, ਬੜੇ ਦਿਨਾਂ ਦੀ। ਆ ਯੂਵੀ ਸ਼ੀਟ ਜਿਵੇਂ ਥੱਲੇ ਮਿਸਤਰੀਆਂ ਨੇ ਆਪਣੇ ਬਣਾਏ ਸੀਗੇ ਕਾਊਂਟਰ, ਤੇ ਉਹਨਾਂ ਨਾਲੋਂ ਐਵੇਂ ਛੋਟੇ ਛੋਟੇ ਪੀਸਸ ਜਿਹੜੇ ਵੇਸਟ ਸੀ ਉਹ ਪਏ ਸੀ ਤੇ ਲਿਆ ਕੇ ਰੱਖੇ ਸੀ। ਫਿਰ ਗੈਸਟ ਆ ਗਏ, ਉਹਨਾਂ 'ਚ ਰੁੱਝ ਗਏ। ਤੇ ਅੱਜ ਮੈਂ Finally ਸੋਚਿਆ ਕਿ ਮੈਂ ਕਿਹਾ ਨਾਲੇ ਤਾਂ ਆਪਾਂ ਬਣਾਉਂਦੇ ਹਾਂ ਇੱਕ ਛੋਟਾ ਜਿਹਾ flower pot ਤੇ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਮੈਂ ਇੱਕ ਦੋ ਵਾਰੀ ਇਹਦੇ ਵਿੱਚ ਸਾਡੇ ਤੋਂ ਗਲਤ ਵੀ ਬਣਿਆ, ਉਹ ਵੀਡੀਓ ਵੀ ਕਟਿੰਗ ਨਹੀਂ ਕੀਤੀ, ਤਾਂ ਨਹੀਂ ਕੀਤੀ ਕਿਉਂਕਿ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਇੱਥੇ ਮੈਂ ਕਲੈਪਿੰਗ ਕਰ ਰਹੀ ਸੀ, ਸਾਡੇ ਕੋਲ ਇੱਕ ਪੀਸਿਸ ਪੀਸ ਕੱਟਿਆ ਗਿਆ ਸੀਗਾ ਤੇ ਪਿੱਛੇ ਇਗਨੋਰ ਕਰਿਓ ਕਿਉਂਕਿ ਜਿਹੜੀ ਚਾਦਰ ਵਿਛਾਈ ਸੀ ਉਹ ਅਸੀਂ ਉਤਾਰ ਕੇ ਨੀਚੇ ਰੱਖ ਲਈ ਸੀ। ਤੇ ਬਾਕੀ ਮੈਂ ਸਾਰੀ ਵੀਡੀਓ ਬਣਾਈ ਆ, ਜਿੱਥੇ ਅਸੀਂ ਗਲਤ ਕੀਤਾ ਉਹ ਵੀ, ਜਿੱਥੇ ਸਹੀ ਕੀਤਾ ਉਹ ਵੀ। ਮੈਂ ਤਾਂ ਨਹੀਂ ਕਟਿੰਗ ਕੀਤੀ ਕਿਉਂਕਿ ਮੈਂ ਚਾਹੁੰਦੀ ਸੀ ਤੁਸੀਂ ਜਿਹੜੀਆਂ ਗਲਤੀਆਂ ਅਸੀਂ ਕੀਤੀਆਂ ਤੁਸੀਂ ਨਾ ਕਰੋ। ਤੇ ਕੋਈ ਵੀ ਜਿਵੇਂ ਵੂਡਨ ਕੋਈ ਵੂਡ ਪਈ ਹੈ ਤੁਹਾਡੇ ਘਰੇ, ਸਮੈਕਾ ਪਿਆ, ਕਿਸੇ ਵੀ ਚੀਜ਼ ਨੂੰ ਇਸ ਤਰ੍ਹਾਂ ਆਪਾਂ ਜੋੜ ਕੇ ਤੇ ਛੋਟੇ ਛੋਟੇ flower pot ਬਣਾ ਸਕਦੇ ਹਾਂ।
ਤੇ ਮੈਨੂੰ ਬਹੁਤ ਸ਼ੌਂਕ ਆ ਫਲਾਵਰ ਪੋਟ ਸਾਡੇ ਘਰੇ ਬਹੁਤ ਸਾਰੇ ਹੋਣ, ਫਲਾਵਰ ਹੋਣ। ਤੇ ਜਿੱਦਣ ਮੈਂ ਵੇਖਿਆ ਕਿ ਮੈਂ ਕਿਹਾ ਸੁੱਟਣ ਨਾਲੋਂ ਚੰਗਾ ਚਲੋ ਆਪਾਂ ਇੱਕ ਫਲਾਵਰ ਪੋਟ ਬਣਾ ਲੈਂਦੇ ਆ, ਤੇ ਅਸੀਂ ਬਹੁਤ ਇੰਜੋਏ ਕੀਤਾ। ਤੁਸੀਂ ਵੀ ਦੇਖੋ ਵੀਡੀਓ।
ਪੱਕਾ।
ਜਸਟ ਟਰਾਈ। ਚੱਲ ਤੂੰ ਕਰਕੇ ਵੇਖ, ਪੱਕਾ ਕੱਚਾ ਤਾਂ ਬਾਅਦ ਚ ਪਤਾ ਲੱਗੂ। ਇੱਕੋ ਲਾਈਨ ਦੇ ਉੱਤੇ ਦੂਜੀ ਲਾਈਨ ਮਾਰੀ, ਇਹ ਨਾ ਹੋਵੇ ਦੋ ਲਾਈਨਾਂ ਬਣਾ ਦਵੇਂ। Not bad. ਚਲ ਬਸ ਕਰ, ਜ਼ਿਆਦਾ ਓਵਰ ਐਕਟਿੰਗ ਕਰਨਾ ਕਰ। ਅਸੀਂ ਥੱਲੇ ਚਾਦਰ ਵਿਛਾ ਲਈ ਗਾਇਜ਼, ਅਸੀਂ ਕਿਹਾ ਗੰਦ ਪੈ ਜਾਊਗਾ। ਅਸੀਂ ਅੱਜ ਝਾੜੂ ਮੋਪ ਕਰ ਲਿਆ ਸੀ ਪਹਿਲਾਂ। Not bad. ਦਿਖਾ।
ਓਹ ਬੁੱਢਾ।
ਓ ਨੋ, ਇੱਥੇ ਕਾਰੀਗਰੀ ਹੋ ਗਈ ਫੇਲ, ਅਸੀਂ ਮਿਸਤਰੀ ਨਹੀਂ ਬਣ ਸਕਦੇ। ਚਲੋ ਕੋਈ ਨਹੀਂ, ਆਪਾਂ ਨੂੰ ਇੱਥੇ ਹੀ ਹੈ
ਸੈਟੀਸਫਾਈਂਗ ਆ, ਸੈਟੀਸਫਾਈਂਗ ਆ।
ਦਿਲ ਨਹੀਂ ਛੱਡਣਾ ਅਸੀਂ, ਕੋਈ ਗੱਲ ਨਹੀਂ। ਹੁਣ ਇੱਕ ਅੱਧੀ ਹੋਰ ਤੋੜਦੇ ਸ਼ੀਟ, ਖਰਾਬ ਕਰ ਕਰਕੇ ਫੇਰ ਹੀ ਬਣਾਵਾਂਗੇ।
ਆ ਇਹਦੇ ਪਹਿਲਾਂ ਦੋ ਟੁਕੜੇ ਕਰ ਲਈਏ ਨਾ,
ਉਹ ਦੂਜੇ ਵਾਲਾ ਕਰ। ਹਾਂ, ਇੱਥੋਂ। ਹਾਂ, ਸਹੀ ਬਣ ਗਿਆ। ਮੈਨੂੰ ਲੱਗਦਾ ਦੋਨੋਂ ਸੇਮ ਬਣ ਗਏ। ਵੇਖੀ, ਦੋ ਬਣ ਗਏ ਹੋਣਗੇ। ਇੱਕ ਤਾਂ ਆਪਾਂ ਆਪਦਾ ਮੇਜ਼ਰਮੈਂਟ ਕੀਤਾ ਹੈ। ਹੂੰ
ਇੰਨਾ ਫਰਕ।
ਚਾਹੀਦਾ ਆਪਾਂ ਨੂੰ ਕਿਹੜਾ ਵੇਖੀਏ। ਆਹ ਛੋਟਾ ਹੈ ਨਾ, ਆਹ ਪੂਰਾ ਹੈ।
ਹਾਂ ਹਾਂ,
ਇਹ ਤਾਂ ਬਰਾਬਰ ਦੇ ਕੱਟ ਲਗੇ ਹੁਣ।
ਸਪਰੇਅ ਵੀ ਬਣਾ ਸਕਦੇ।
ਹਾਂ ਹਾਂ ਹੁਣ ਇਹਦੇ
ਇੱਕ ਮਿੰਟ, ਇਹਨੂੰ ਸਹੀ ਆ, ਠੀਕ ਹੋ ਗਿਆ ਇਹ।
ਹਾਂ
ਮੈਂ ਇਹਦੇ ਬਾਹਰ ਵੀ ਲਾ ਦਈਏ, ਵੀ ਨਹੀਂ ਮਾੜਾ।
ਹੂੰ ਸਹੀ ਗੱਲ ਆ। ਨਹੀਂ, ਉਹ ਡਿਜ਼ਾਈਨ ਫਿਰ ਸਟਾਈਲ ਵੱਖਰਾ ਨਾ।
ਹੂੰ, ਲਿਆ ਹੁਣ ਆ ਤਾਂ ਸਹੀ ਆ, ਬਸ ਇਹਦਾ ਹੀ ਕਰਨਾ ਹੁਣ।
ਤੇ ਗਾਇਜ਼, ਹੁਣ ਅਸੀਂ ਆ ਜਿਹੜਾ ਵੇਸਟ ਜੀ ਸੀ, ਹਾਂ, ਇਹਦਾ ਮੇਜ਼ਰਮੈਂਟ ਲੈ ਲਿਆ, ਉਹਨੂੰ ਨੀਚੇ ਰੱਖ ਲਿਆ ਤੇ ਉੱਪਰਲੀ ਦਾ ਮੇਜ਼ਰਮੈਂਟ ਲੈ ਕੇ ਹੁਣ ਕੱਟ ਲਾਂਗੇ।
ਬਸ ਠੀਕ ਹੈ ਨਾ ਇਦਾਂ?
ਤੇ ਅੱਜ ਅਸੀਂ ਬਣ ਰਹੇ ਹਾਂ ਮਿਸਤਰੀ, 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 ਕਲੂਆ ਮਿਸਤਰੀ।
ਹੁਣ ਐ
ਇਹ ਸਾਡਾ ਕਲੂਆ ਮਿਸਤਰੀ। ਬੜੇ ਦਿਨਾਂ ਤੋਂ ਮੈਂ ਲਿਆ ਕੇ ਰੱਖਿਆ ਬੈਠੀ ਸੀ।
ਸਹੀ ਹੈ ਨਾ? ਹਿੱਲਿਆ ਤਾਂ ਨਹੀਂ? ਦੇਖ ਲਓ,
ਪਤਾ ਨਹੀਂ ਹੁਣ, ਕੋਈ ਗੱਲ ਨਹੀਂ, ਆਉਣ ਦੇ, ਨਹੀਂ ਤਾਂ ਤੈਨੂੰ ਕੁੱਟ ਪਏਗੀ।
ਚੱਕ ਦੀ ਇੱਕ ਵਾਰੀ।
ਤਿੰਨਾਂ ਸਾਈਡਾਂ ਤੋਂ ਕਟਿੰਗ ਕਰਨੀ ਸੀ,
ਦੋਵਾਂ ਨੂੰ ਕੱਟਿਆ ਇਹ ਤਾਂ।
ਥ੍ਰੀ ਸਾਈਡ ਕੱਟ ਕਰ। ਤੇ ਹੁਣ ਦਿਖਾਉਣੇ ਆ ਤੁਹਾਨੂੰ ਪਲਾਸ ਨਾਲ ਲਾ ਕੇ, ਜਿਆਦਾ ਵੀਡੀਓ ਲੰਬੀ ਨਹੀਂ ਕਰਦੇ। ਮੈਂ ਦੋ ਤੇ ਗਾਇਜ਼, ਅਸੀਂ ਦੋ ਪੀਸ ਕੱਟ ਲਿਆ। ਇਹਦੀ ਡਿਗਰੀ ਵੀ ਬਣਾ ਕੇ ਖੇਡ ਸਕਦੇ ਆਪਾਂ ਇੱਥੇ।
ਆਹੋ,
ਤੇ ਹੁਣ ਆਪਾਂ ਕੱਟੀਏ ਹੋਰ ਦੋ ਚਾਰ ਪੀਸ ਤਾਂ ਘੱਟੋ ਘੱਟ ਕੱਟੀਏ।
ਆ ਵੇ ਆ
ਮੈਂ ਤਾਂ ਨਹੀਂ ਆਹ ਵੇਸਟ ਜਿਹਾ ਇਹਦੇ ਨਾਲ ਲਾ ਲਈਏ, ਆਹ ਵਧੀਆ ਨਾਲ ਆਪਾਂ ਵਾਹਵਾ ਸਾਰੇ ਬਣਾਵਾਂਗੇ ਨਾ।
ਲੈ।
ਇਹਦੇ ਨਾਲ ਕਰੀ ਮਿੰਤੀ ਤੇ ਬੰਦੇ ਦੋ। ਇੱਧਰ ਵੱਡੇ ਮਿਸਤਰੀ ਸਾਹਿਬ ਆ ਗਏ ਆ,
ਆ ਗੁੱਠਾ ਨਹੀਂ ਤੁਹਾਡੀਆਂ ਸਹੀ।
ਹਾਂ, ਉਹੀ ਤਾਂ ਕਹਿੰਦਾ ਮੈਂ, ਗੁੱਟ ਨਹੀਂ ਸਹੀ ਹੋਈ।
ਵੱਡੇ ਮਿਸਤਰੀ ਸਾਹਿਬ ਆ ਗਏ, ਹੁਣ ਗੁੱਠਾਂ ਗੱਠਾਂ ਪ੍ਰੋਪਰ ਕੱਢਣਗੇ। ਹਾਂ, ਫੇਲ ਕਰਤਾ ਮਿਸਤਰੀ ਸਾਹਿਬ ਤੁਹਾਨੂੰ। ਇਹਦੇ ਨਾਲ ਦਾ ਨਾ ਬਣਿਆ ਨਾ ਫਿਰ ਅਸੀਂ ਫੇਲ ਹੋ ਜਾਂਗੇ ਬੱਚਾ। ਇਹਦੀ ਜਦੋਂ ਹਾਂ ਨੀਚੇ ਐਵੇਂ ਦੀ ਬੈਕ ਸਾਈਡ ਆ ਜਾਊਗੀ ਹੈ ਨਾ,
ਤੇ ਗਾਇਸ, ਹੁਣ ਲਾ ਰਹੇ ਆ।
ਇਹਨੂੰ ਵੀ ਲਾਉਣੀ ਪਊਗੀ ਇੱਕ ਪਾਸੇ।
ਮੈਂ ਇੱਕ ਬੰਨੇ ਬੜੀ
ਲਾ ਦੋ ਛੇਤੀ, ਇਹ ਸੁੱਕ ਜਾਣੀ ਨਹੀਂ ਦੋ ਮਿੰਟਾਂ 'ਚ ਹੀ। ਦੋ ਮਿੰਟ ਕੀ ਸਕਿੰਟ ਹੀ।
ਇਹ ਥੱਲੇ ਰੱਖ ਦੇਣੀ ਤੇ
ਇਹ ਪਤਾ ਨਹੀਂ ਆ ਸਾਈਡ ਜੋੜੂ ਕਿ ਨਾ।
ਜੁੜ ਜਾਣੀ।
ਆਏ ਮੇਰੇ ਹੱਥ ਜੁੜ ਗਏ।
ਉਹੀ ਤਾਂ ਗੱਲ ਆ।
ਕੀ ਕਰਦੇ ਪਏ ਜੀ?
ਸਿੱਧਾ ਰੱਖ ਅੱਡੇ ਨੂੰ ਟੇਢਾ ਅੱਗੇ ਬਸ ਹੁਣ ਤੇ
क्या कर रहे हैं आप?
ਇੱਕ ਤਾਂ ਨਹੀਂ, ਇੱਕ ਤਾਂ ਜਿਹੜਾ ਤੁਸੀਂ ਹਾਵੀ ਹੋ ਜਾਂਦੇ ਜੇ ਨਾ ਫਿਰ ਨਹੀਂ ਕੰਮ।
ਥੱਲੇ ਹੀ ਰੱਖਣੀ ਪੈਣੀ ਹੈ। ਵੱਡੇ ਆ।
ਕੀ ਵੱਡੇ ਵੱਡੇ?
ਐਂ ਕਰਕੇ ਨਾ ਐਂ ਰੱਖ ਕੇ ਤੇ ਮੁੜ ਕੇ
ਤੁਹਾਡੀ ਉਹ ਗੋਦਰ ਘੱਟ ਲੱਗੀ ਹੋਈ ਆ, ਫੈਵੀ ਉਹ ਸਾਈਡਾਂ ਤੇ ਜ਼ਿਆਦਾ ਲੱਗ ਗਈ।
ਇੱਧਰ ਤੈਨੂੰ ਦੱਸਦਾ।
ਹੁਣ ਪਾਓ ਵਿੱਚ ਹੈ। ਹਾਂ,
ਆਹੋ, ਐ ਐ ਪੈਣੀ ਆ। ਇਹਨੂੰ।
ਆ ਵੱਡਾ ਕਟੀਚਾ ਮੈਨੂੰ ਲੱਗਦਾ ਥੱਲੜਾ ਪੀਸ ਹਨਾ,
ਹੂੰ
ਦੇਖ ਰਿਹਾ ਵਧੀਆ।
ਯੈਸ।
ਅੱਜ ਬਣੂਗਾ। ਕਿੱਧਰ ਗਿਆ ਬਾਕੀ? ਹਾਏ
ਹੂੰ
ਆ ਆ ਆ
ਖੁਸ਼ ਇੱਧਰ ਹੋ ਮਾੜਾ
ਠੀਕ ਹੈ।
ਬਣ ਗਿਆ।
ਖੜ ਜਾ, ਖੜ ਜਾ।
ਆ ਸਾਫ ਕੋ ਸਾਫ ਕਰ
ਆ ਕੱਟਣਾ ਪੈਣਾ ਨਾ।
ਥੱਲੇ ਜੁੜ ਗਿਆ।
ਹਾਂ।
ਥੱਲੇ
ਓ
ਹੂੰ ਲੱਗਾ ਹੈ ਨਾ ਕੋਈ ਉਹਨੂੰ।
ਥੱਲੇ ਡਬਲ ਹੋ ਜਾਣਾ। ਕੱਟ ਦਾਂਗੇ ਉਹਨਾਂ ਨਾਲ, ਕੱਟ ਦਾਂਗੇ।
ਹੈਂ,
ਡਬਲ
ਆਪਾਂ ਗਲਤੀ ਕੀਤੀ, ਆਪਾਂ ਜੋੜਨਾ ਹੀ ਸਿੱਧਾ ਆਇਆ ਸੀਗਾ। ਐਵੇਂ ਕੁਰਸੀ ਬਣਾਵਾਂਗੇ ਖੁਸ਼, ਇੱਕ ਉੱਤੇ ਬਣਾ ਕੇ ਨਾ ਨਿੱਕੀ ਜਿਹੀ ਗੱਦੀ ਵੀ ਲਾਵਾਂਗੇ। ਕੁਰਸੀ ਕੁਰਸੀ ਵੀ ਮੈਂ ਸੋਚੀ ਹੋਈ ਸੀ, ਇਹਦਾ ਟੇਬਲ ਬਹੁਤ ਸੋਹਣਾ ਬਣੂਗਾ
ਕੱਟਣਾ ਪੈਣਾ ਇਹਨੂੰ, ਇੰਨਾ ਕੱਟਣਾ ਪੈਣਾ।
ਕੱਟ ਦਾਂਗੇ
ਖੁਸ਼। ਕੁਰਸੀ ਟੇਬਲ ਬਣਾਵਾਂਗੇ, ਛੋਟੇ ਛੋਟੇ ਕੁਰਸੀ ਟੇਬਲ ਬਣਾਵਾਂਗੇ।
ਹੁਣ।
ਔਰ ਆ ਕੱਟਣਾ ਪੈਣਾ ਮੰਨੋ
ਸੇਵਕਾ ਕੰਮ ਤਾਂ
ਇੱਧਰ ਲਾਈਏ ਪਹਿਲੋਂ।
ਮੇਰੀ, ਉਹ ਕੱਟਣਾ ਪੈਣਾ ਮਨ
ਖਤਰੇ ਵਾਲਾ। ਆ ਸਾਈਡ ਤੋਂ ਵੱਧ ਆ ਨਾ,
ਹੂੰ
ਆ ਸਹੀ ਹੈ, ਪ੍ਰੋਪਰ ਹੀ ਹੈ। ਇਹ ਦੋਨੋਂ ਦੋਨੇ ਸਾਈਡਾਂ ਜੋੜਨੀਆਂ ਪੈਣੀਆਂ।
ਛੱਡੀ।
ਇਹਨੂੰ ਨਾਲ ਖਿਲਾਰ ਕੇ ਤੁਸੀਂ ਗੋਂਦ ਪਾ ਦਿਓ।
ਤੇ ਜੋੜ ਦੋ।
ਉਹ ਆ ਜ਼ਿਆਦਾ ਏ।
ਸੇਵਕਾ ਸੇਵਕਾ ਐ ਨੂੰ ਕਰ,
ਇਹ ਤਾਂ ਡਵਿੰਗੇ ਆ ਨਾ, ਇਹ ਬਾਅਦ ਚ ਪੱਧਰ ਕਰਨੇ ਪੈਣੇ।
ਇੱਥੇ ਇੱਥੇ ਜੋੜ ਦੋ ਪ੍ਰੋਪਰ, ਇਹਦੇ ਨਾਲ ਜੁੜਨਾ ਚਾਹੀਦਾ, ਇਧਰੋਂ ਬਾਅਦ ਘੱਟ ਇੱਧਰ ਕੱਢ ਦੋ। ਨਹੀਂ ਵੈਸੇ ਸੈੱਟ ਆ ਸਰਦਾਰ ਸਾਹਿਬ, ਤੁਸੀਂ
ਨਹੀਂ, ਕੱਟ ਦੋ, ਮੈਂ ਤਾਂ ਕਹਿੰਦਾ ਹੁਣੇ ਕਰ ਮਾਰ ਦੋ।
ਉਹ ਨਹੀਂ ਕਟੀਚਣਾ ਯਾਰ, ਹੋਣਾ ਮੈਂ ਮਾਰੀ ਜਾਂਦਾ।
ਕੀ ਕੱਟਣਾ ਵਾ?
ਆਹ ਵੇਖੋ, ਮਾੜਾ ਜਿਹਾ ਰਗੜ ਦੋ ਨਾ ਇੱਥੋਂ।
ਐਂ ਕਰਦੇ ਆ।
ਨਹੀਂ, ਤੇਰਾ ਡੈਡੀ ਥੋੜਾ ਜਿਹਾ ਐ ਨੂੰ ਲਈ ਆਉਂਦਾ, ਪੂਰਾ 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 ਆਉਂਦਾ ਪਿਆ।
ਚੱਲ ਕਰ, ਰੱਖ ਕੇ ਤੇ ਮੈਂ ਉੱਥੇ ਲਾ ਦਿੰਦਾ ਮੈਂ ਜਿੱਥੋਂ।
ਆ ਆ ਸਾਈਡ ਕਰ ਦਿੰਨੇ ਆ ਪ੍ਰੋਪਰ ਇੱਧਰ, ਉਧਰ ਫਿਰ ਵੇਖ ਲਾਂਗੇ ਇੱਕ ਵਾਰੀ ਸਰਫੇਸ।
ਆਹ ਵੇਖੋ। ਤੇ ਦੂਜੀ ਸਾਈਡ ਫਿਰ।
ਬਾਹਰ ਨੂੰ ਨਾ ਕੱਢੋ।
ਹੱਥ ਰੱਖ ਨਾ ਫਿਰ ਇੱਥੇ।
ਹਾਂ, ਇਹਦੇ ਨਾਲ ਲੱਗਣਾ ਚਾਹੀਦਾ ਇਹਦਾ ਐਜ।
ਹੱਥ ਰੱਖ ਫਿਰ। ਸਹੀ ਹੈ ਹੁਣ।
ਹੂੰ, ਤੁਸੀਂ ਛੱਡੋ ਫਿਰ, ਇੱਕ ਹੱਥ ਹੀ ਰੱਖੀ ਜੀ।
ਬਸ।
ਪਹਿਲਾਂ ਇੱਧਰ ਜੋੜ ਦੋ, ਫਿਰ ਥੱਲੜਾ ਬਾਅਦ ਚ ਜੋੜਿਓ।
ਨਹੀਂ, ਥੱਲੇ ਵਾਲਾ ਪਹਿਲਾਂ ਜੁੜਨਾ ਨਾ।
ਹੂੰ, ਥੱਲੇ ਦਾ ਪੈ ਜੁੜ ਤੋਂ ਬਾਅਦ ਚੋਂ ਜੁੜ ਜੂਗਾ।
ਹੁਣ ਇੱਧਰੋਂ ਫਿਰ ਤੁਸੀਂ ਰੱਖਣਾ। ਉਹ ਸਾਡੀ ਸਕੀਮ ਨਾ ਕਾਮਯਾਬ ਹੋ ਗਈ ਕਿਉਂਕਿ ਉਹ ਥੱਲੜੀ ਸ਼ੀਟ ਵੀ ਇਹਦੇ ਨਾਲ ਜੁੜ ਜਾਂਦੀ ਸੀ। ਹੁਣ ਅਸੀਂ ਨੀਚੇ ਵਾਲਾ ਜਿਹੜਾ ਵੱਡੀ ਸ਼ੀਟ ਹੀ ਲੈ ਲਈ ਆ, ਕਟਿੰਗ ਵਾਲੀ ਸ਼ੀਟ ਨਹੀਂ ਲਈ ਅਸੀਂ। ਇਹ ਕਿਵੇਂ ਲਾਉਂਦੇ ਪਏ ਜੀ?
ਐਵੇਂ ਲੱਗਣੀ, ਉਵੇਂ ਫਿਰ ਥੱਲੇ ਜੁੜ ਜਾਣੀ।
ਅੱਛਾ ਹਾਂ, ਉੱਪਰ ਤੁਹਾਨੂੰ ਮੈਂ ਕਿਹਾ ਸੀ, ਹਾਂ ਹਾਂ ਉੱਪਰ ਰੱਖ ਕੇ ਚੱਲੂਗੀ। ਬਿਲਕੁਲ ਸਹੀ ਆ। ਤੇ ਹੁਣ ਅਸੀਂ ਇਸ ਤਰ੍ਹਾਂ ਲਗਾ ਰਹੇ ਆ। ਹੁਣ ਫਰਸ਼ ਨਾਲ ਨਾ ਜੋੜਿਓ ਸਰਦਾਰ ਸਾਹਿਬ। ਖੁਸ਼ ਥੱਕ ਗਿਆ ਕਮੈਂਟਰੀ ਕਰਦਾ ਕਰਦਾ।
ਲਿਆ ਹੁਣ ਦੂਜੀ।
ਇਹ ਰਹੀ, ਇਹ ਦੇਖੋ ਸਰਦਾਰ ਸਾਹਿਬ, ਖਾਮਖਾ ਜੁੜ ਗਈ ਇਹਦੇ ਨਾਲ।
ਇਹ ਚੱਲ ਤੈਨੂੰ ਛੱਡ ਜਾਣੀ।
ਕੰਮ ਪੁੱਠਾ ਕਰਤਾ, ਪੁੱਠੀ ਜੋੜਤੀ। ਜਿਹੜਾ ਡਿਜ਼ਾਈਨ ਵਾਲਾ ਪਾਸਾ ਸੀ ਉਹ ਅੰਦਰ ਬਾਹਰ ਕਰਤਾ। ਵੈਸੇ ਇੱਕ ਆਪਾਂ ਐਵੇਂ ਦੀ ਵੀ ਬਣਾ ਸਕਦੇ ਆ ਨਾ, ਐ ਰੱਖਣਾ ਸੀ ਤੇ ਅਸੀਂ ਉਹ ਵਾਲਾ ਜਿਹੜਾ ਬਾਹਰ ਕਰਨਾ ਸੀ ਉਹ ਅੰਦਰ ਕਰਤਾ।
ਆ ਵਿੱਚ ਗੁੱਦ ਭਰਾਂਗੇ ਇਹਦੇ।
ਫਰਸ਼ ਨਾਲ ਵੈਸੇ ਨਹੀਂ ਜੁੜਦਾ, ਤੁਸੀਂ ਐਵੇਂ ਹੀ ਜੋੜੋ।
ਨਹੀਂ ਜੁੜਦਾ ਮੈਨੂੰ।
ਹਾਂ, ਗੱਤੇ ਤੇ ਰੱਖ ਲਓ, ਗੱਤਾ ਬਾਅਦ ਚ ਕੱਟ ਦਾਂਗੇ ਆਪਾਂ।
ਉੱਤੇ ਲੈ ਹੋ ਜਾਣਾ।
ਇਹ ਦੋਨਾਂ ਸਾਈਡਾਂ ਤੇ ਹੁਣ ਲੱਗ ਜੇ, ਇੱਕ ਵਾਰੀ ਇੱਕ ਸਾਈਡ ਜੋੜ ਲਓ। ਹੂੰ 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 ਮਿਸਤਰੀ ਸਾਹਿਬ।
ਬੂਹਾ ਢੋ ਕੇ ਕੰਮ ਕਰੂੰਗਾ।
ਕਿਉਂ?
ਉਹ ਗੰਦ ਫਿਰ ਬਾਹਰ ਨਾ ਜਾਵੇ।
ਤੇ ਉਹ ਉਹਨੇ ਜਾਣ ਕੇ ਖਿਲਾਰਿਆ, ਇੱਥੇ ਜਾਣ ਵਾਲਾ ਤਾਂ ਕੋਈ ਵੀ ਨਹੀਂ ਹੈਗਾ ਬਾਹਰ। ਹੱਥ ਨਹੀਂ ਇਹਨਾਂ ਚੱਲੇ ਰਹਿੰਦੇ ਵਿਹਲਿਆਂ ਦੇ। ਪੜਨ ਬਹਿ ਜਾ, ਰੀਲਾਂ ਨਾ ਵੇਖੀ ਹੁਣ, ਪੜਦਾ ਨਜ਼ਰ ਆ ਮੈਨੂੰ।
ਫੜਦੀ ਬੜੀ ਛੇਤੀ ਉਹਨੂੰ।
ਹੂੰ, ਮਿੰਟ ਚ ਕੈਚ ਕਰ ਲੈਂਦੀ।
ਇਹਦੇ
ਜੇ ਵਿੰਗੀ ਜੁੜ ਗਈ ਤੇ ਵਿੰਗੀ ਜੁੜ ਜਾਣੀ।
ਲਿਆ।
ਇੱਥੋਂ ਇੱਥੋਂ ਜੋੜੋ।
ਤੂੰ ਗਾੜੀ ਸੁੱਕ ਲੈਂਦੇ, ਫਿਰ ਨਾਲ ਲਾ ਕੇ ਜੋੜ ਦੇਣਾ। ਫਿਰ ਐਂ ਕਰਕੇ ਨਾ ਮੈਂ ਲਿਆ।
ਹੂੰ।
ਟੀਕੇ ਲਿਆਉਣੇ, ਉਹਨਾਂ ਦਾ ਨਹੀਂ ਫਾਇਦਾ ਹੈਗਾ, ਆਹ ਲਿਆ ਵੇ, ਵੱਡੀ ਲੈ ਆਵੇ ਨਾ।
ਕੀ
ਫੈਵਿਕਵਿਕ ਕੋਈ ਵੀ ਕੰਮ ਕਰਨਾ ਹੋਵੇ। ਮੈਂ ਇੱਕ ਹੀ ਲਿਆਉਂਦਾ ਨਹੀਂ ਫਾਇਦਾ ਇਹਦਾ।
ਇਹ ਕਿੰਨੇ ਦੀ ਆਉਂਦੀ ਆ?
ਬਾਹਲੀ ਮਹਿੰਗੀ ਤਾਂ ਨਹੀਂ ਹੈਗੀ। ਅੱਸੀ।
ਅੱਸੀਆਂ ਦੀ ਆ ਤੇ ਅਜੇ ਕਹਿੰਦੇ ਮਹਿੰਗੀ ਨਹੀਂ,
ਤੇ ਪਤਾ ਕਿੰਨਾ ਕੰਮ ਹੋ ਜਾਣਾ।
ਪਰ ਇਹ ਹੋਊਗੀ ਵੀ ਅਕਸਰ ਜਿਹੜੀ ਆ ਸਮੈਕਾ ਕੀ ਇਹਨੂੰ ਕਹਿੰਦੇ ਯੂਵੀ ਸ਼ੀਟ ਜੀ।
ਇਹ ਬਹੁਤ ਤੇਜ਼ ਲਿਆ ਚੌਥੀ।
ये रही सरदार साहब, इसका नाम है वेट्रा, इसको वेट्रा बोलते हैं। ਅੱਸੀ ਰੁਪਏ ਦੀ ਇਹ ਤੇ ਆ ਫ੍ਰੀ ਚ, ਮਤਲਬ ਅੱਸੀ ਰੁਪਏ ਦੇ ਕਿੰਨੇ ਪੋਟ ਬਣ ਜਾਣੇ ਇਹਦੇ। ਇਹਦੇ ਵਿੱਚ ਆਪਾਂ ਲਾਵਾਂਗੇ ਗੁੱਦ ਜੀ ਨਹੀਂ ਹੁੰਦੀ ਜਿਹੜੀ, ਉਹ ਗੁੱਦ ਲਾ ਕੇ ਉੱਪਰ ਫਲਾਵਰ, ਇਹ ਬਹੁਤ ਸੋਹਣਾ ਪੋਟ ਬਣ ਜਾਣਾ ਆਪਣਾ। ਫਲਾਵਰ ਆਪਣੇ ਕੋਲ ਵਾਧੂ ਪਏ ਹੋਏ ਆ। ਰੋਂਗ ਰੋਂਗ ਲਾਤੀ ਸਰਦਾਰ ਸਾਹਿਬ, ਰੋਂਗ ਲਾਈ ਜਾਂਦੇ ਜੇ।
ਨਹੀਂ।
ਆ ਬਾਹਰ ਰੱਖਣਾ ਏ, ਆ ਪਾਸਾ ਬਾਹਰ, ਪਹਿਲਾਂ ਵਾਲੀ ਗਲਤੀ ਦੁਬਾਰਾ।
ਆਹੋ, ਐਂ ਲਾਵਾਂਗੇ।
ਕਿਵੇਂ ਫਰਕ ਪੈਂਦਾ? ਉਹ ਤਾਂ ਨਾਲ ਹੋ ਜਾਣੀ ਸੈਟਿੰਗ ਥੋੜਾ ਜਿਹਾ।
ਉਹ ਮੇਰੀ ਵੀ
ਚਲੋ ਬਈ, ਹੁਣ ਕਰਾਂਗੇ ਕਟਿੰਗ ਨੀਚੇ ਵਾਲੀ।
ਤਾਣੀ
ਆਪਾਂ ਇੱਕ ਐਵੇਂ ਹਾਊਸ ਵੀ ਬਣਾ ਸਕਦੇ ਆ ਨਾ, ਛੋਟਾ ਜਿਹਾ।
ਹਲਦੀ ਵੀ ਇਹ ਬਣੀ।
ਇੱਕ ਕੁਰਸੀ ਮੇਜ਼ ਬਣਾਉਣਾ ਮੈਂ ਹੁਣ।
ਨਹੀਂ, ਕੀ ਕਰ ਰਹੇ ਜੀ?
ਇਹ ਕਰਦੇ ਹੁਣ।
ਵਿੱਚ ਭਰਨੀ ਫਾਰਮ।
ਹੂੰ,
ਹਮ, ਵਿੱਚ ਪਾਉਣੀ ਫੋਨ।
ਤੇ ਤੁਸੀਂ ਕੀ ਕਰ ਰਹੇ ਜੀ? ਆਲੂ ਵਾਲੀਆਂ ਰੋਟੀਆਂ,
ਤੁਹਾਡਾ ਬਲੇਡ ਕੰਮ ਆ ਗਿਆ ਮੇਰੇ।
ਆਲੂ ਵਾਲੀਆਂ ਰੋਟੀਆਂ
ਨਹੀਂ ਬੇਟਾ ਜੀ, ਸਿੰਪਲ ਰੋਟੀ ਲਾਉਣੀ ਹੈ, ਆਲੂ ਦੀ ਸਬਜ਼ੀ ਬਣਾਉਣੀ ਹੈ।
ਲਾ, ਰੋਟੀਆਂ ਵੀ ਲਾ ਲਓ।
ਨਾ ਭਰਾਵਾ, ਅੱਗੇ ਬੁਖਾਰ ਚੜਿਆ ਪਿਆ ਮੈਨੂੰ, ਸਰੀਰ ਡਾਊਨ।
ਹਾਂ
ਉਹ ਬਣਾਈ ਫਟੀ। ਇੱਕ ਉਹ ਫੜਾ ਮੈਨੂੰ ਆ ਬਾਦਲ
ਹੂੰ
ਬਹੁਤ ਹੈਵੀ ਖਾਣਾ ਖਾ ਲਿਆ ਬੜੇ ਦਿਨ,
ਦੀ।
ਕੀ ਖਾਧਾ ਦੱਸੋ?
ਜਿੰਨੇ ਦਿਨ ਪ੍ਰਾਹੁਣੇ ਰਹੇ ਹੈਵੀ ਖਾਣਾ ਖਾਂਦੇ ਰਹੇ ਆਪਾਂ ਸਾਰਾ ਦਿਨ,
ਮੈਂ ਤਾਂ ਨਹੀਂ ਖਾਧਾ,
ਤੇ ਹੁਣ ਕਾਹਤੋਂ ਫਿਰ ਖਾਣਾ?
ਤੂੰ ਤੂੰ ਘਰੇ ਰਿਹਾ, ਤੂੰ ਕਿੱਥੇ ਰਿਹਾ?
ਮੈਂ ਬਹੁਤ ਘੱਟ ਖਾਧਾ।
ਓਵਰ ਈਟਿੰਗ ਨਹੀਂ ਕੀਤੀ ਤੇ ਉਹਨੂੰ ਕਹਿ ਦਿੰਦੇ ਘੱਟ ਖਾਧਾ।
ਮੈਂ ਤਿੰਨ ਚਾਰ ਸਲਾਈਸਾਂ ਖਾਧੀਆਂ ਪੀਜ਼ੇ ਦੀਆਂ। ਆਖੋ।
ਗੋਡਾ ਗੋਡਾ ਨਾ ਵਢਾ ਲਿਓ ਜਿਹੜੇ ਤਰੀਕੇ ਨਾਲ ਤੁਸੀਂ ਕੱਟਣ ਡਏ ਜੇ। ਇੱਕ ਇੱਕ ਵੀਵਰਸ ਨੇ ਆਪਾਂ ਨੂੰ ਕਮੈਂਟ ਕੀਤਾ, ਡੈ ਡੂਏ ਜੇ ਆਪਾਂ ਬੜਾ ਬੋਲਦੇ ਨਾ ਆਪਣੇ ਡੈ
ਕੀ? ਹੂੰ
ਡੈ ਪਿਆ ਏ ਕਰਨ, ਡੈ ਪਿਆ ਏ।
ਹੂੰ ਹੂੰ ਹੂੰ
ਉਹਨਾਂ ਨੇ ਡੈ ਪਿਆ ਆਪਾਂ ਨੂੰ ਕਮੈਂਟ ਕੀਤਾ, ਡੈ ਪਿਆ। ਆਪਣੀ ਭਾਸ਼ਾ ਉਹਨਾਂ ਦੀ ਅਲੱਗ ਹੋਊਗੀ ਨਾ, ਕੋਈ ਹੋਰ ਸਾਈਡ ਦਾ ਹੋਊਗਾ। ਮੈਨੂੰ ਲੱਗਦਾ ਮਲਵਈ ਸੀਗੇ।
ਹੂੰ ਹੂੰ। ਤੇ ਗਾਇਜ਼, ਆਪਾਂ ਗੁੱਤ ਲਾਤੀ ਹੈ ਵਿੱਚ।
ਤੇ ਇੱਥੇ ਮੈਂ ਦੋ ਫਲਾਵਰਾਂ ਨੂੰ, ਕਲੀਆਂ ਜਿਹੀਆਂ ਮੇਰੇ ਕੋਲ ਪਈਆਂ ਸੀ, ਉਹਨਾਂ ਨੂੰ ਦੋਵਾਂ ਨੂੰ ਮਿਕਸ ਕਰਕੇ ਇੱਕ ਬਣਾ ਰਹੀ ਸੀ। ਤੇ ਆਪਾਂ ਜਿਵੇਂ ਉੱਥੇ flower pot bna laya ਸੀ ਤੇ ਉਹਦੇ ਵਿੱਚ ਆਪਾਂ ਇਹ ਲਗਾਵਾਂਗੇ। ਤੇ ਮੇਰੇ ਹਸਬੈਂਡ ਬਹੁਤ ਸਾਰੀ ਮਿਹਨਤ ਕਰ ਰਹੇ ਸੀਗੇ। ਬਸ ਸਾਡਾ ਤਾਂ ਆਈਡੀਆ ਹੀ ਸੀ, ਸਾਰੀ ਮਿਹਨਤ ਮੇਰੇ ਹਸਬੈਂਡ ਦੀ ਸੀ। ਤੇ ਨਾਲ ਨਾਲ ਮੈਂ ਆਪਦਾ ਕੰਮ ਵੀ ਕਰ ਰਹੀ ਸੀ, ਜਿਵੇਂ ਇੱਧਰ ਆਲੂ ਛਿੱਲਦੀ ਪਈ ਸੀ ਤੇ ਨਾਲ ਕੰਮ ਵੀ ਬਹੁਤ ਜ਼ਿਆਦਾ ਲੇਟ ਹੋ ਗਿਆ ਸੀ। ਤੇ ਮੈਨੂੰ ਇਹ ਸੀ ਵੀ ਇੱਕ ਵਾਰੀ ਫਲਾਵਰ ਤਾਂ ਹੋਰ ਵੀ ਬਹੁਤ ਸਾਰੇ ਪਏ ਨੇ, ਮੈਨੂੰ ਇਹ ਸੀ ਚੱਲ ਇੱਕ ਵਾਰੀ ਆ ਕਲੀਆਂ ਨੂੰ ਜੋੜ ਕੇ ਫਾਈਨਲ ਲੁੱਕ ਦੇ ਦਿੰਨੇ ਪੋਟ ਨੂੰ। ਤੁਹਾਨੂੰ ਮੇਰਾ ਅੱਜ ਦਾ ਪੋਟ, ਫਲਾਵਰ ਸਾਰਾ ਕੁਝ ਕਿਵੇਂ ਦਾ ਲੱਗਾ, ਜਰੂਰ ਕਮੈਂਟਾਂ ਵਿੱਚ ਆਪਣੀ ਰਾਏ ਦੱਸਿਓ। ਤੇ Channz vlogs channel ਨੂੰ ਆਪਣੇ ਨੂੰ ਕਰ ਦਿਓ ਜਲਦੀ ਤੋਂ ਜਲਦੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਹੁਣ ਮਿਲਦੇ ਆ ਨੈਕਸਟ ਵੀਡੀਓ 'ਚ ਕੁਝ ਨਵਾਂ ਲੈ ਕੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ।